Punjab 'ਚ ਇੰਡਸਟਰੀਲਿਸਟ ਨੇ ਆਪਣੇ ਖੂਨ ਪਸੀਨੇ ਨਾਲ ਫਿਰ ਵੀ ਇੰਡਸਟਰੀ ਨੂੰ ਕਾਇਮ ਰੱਖਿਆ। ਜਲੰਧਰ ਖੇਡਾਂ ਦੇ ਵਾਸਤੇ, ਅੰਮ੍ਰਿਤਸਰ ਗਰਮ ਮਸਾਲ ਮਸਾਲਿਆਂ ਵਾਸਤੇ, ਲੁਧਿਆਣਾ ਹੋਜਰੀ ਸਿਲਾਈ ਮਸ਼ੀਨ ਸਾਈਕਲ ਵਾਸਤੇ, ਗੋਬਿੰਦਗੜ੍ਹ ਲੋਹੇ ਵਾਸਤੇ ਹਮੇਸ਼ਾ ਮਸ਼ਹੂਰ ਰਿਹਾ। ਲੁਧਿਆਣਾ, ਜਿਹਨੂੰ ਅਸੀਂ ਮਾਨਚੈਸਟਰ ਆਫ ਇੰਡੀਆ ਦਾ ਦਰਜਾ ਦਿੰਦੇ ਹਾਂ, ਵਰਲਡ 'ਚ ਮਸ਼ਹੂਰ ਰਿਹਾ। ਸੋ ਐਸਾ ਜਿਹੜਾ ਪੰਜਾਬ ਹੈ, ਅੱਜ ਉਹ ਬਾਈਵੇਂ ਨੰਬਰ 'ਤੇ ਆ ਗਿਆ। ਉਹਦੇ ਇੱਕੋ ਹੀ ਕਾਰਨ ਹੈ, ਜਿਹੜੇ ਸਾਡੇ ਅੰਦਰ ਕਾਲੀਆਂ ਭੇਡਾਂ ਹੈ, ਜਿਹੜੇ ਲੱਖੇ ਸਿਧਾਣੇ ਵਰਗੇ ਲੋਕ ਹੈ, ਉਹ ਕੋਈ ਨਾ ਕੋਈ ਮੁੱਦਾ ਲੱਭਦੇ ਹੈ। ਹੁਣ ਉਹ ਇੰਡਸਟਰੀ ਦੇ ਮਗਰ ਪਏ ਹੈ। ਉਹ ਇੰਡਸਟਰੀ, ਜਿਸ ਇੰਡਸਟਰੀ ਨੇ ਐਡੀਆਂ ਮੁਸੀਬਤਾਂ ਝੱਲਦੇ ਹੋਏ ਆਪਣੇ ਆਪ ਨੂੰ ਕਾਇਮ ਰੱਖਿਆ ਔਰ ਪੰਜਾਬ ਨੂੰ ਉਰੇ ਤੱਕ ਸੰਭਾਲੀ ਰੱਖਿਆ, ਉਸ ਇੰਡਸਟਰੀ ਨੂੰ ਵੀ ਖਤਮ ਕਰਨ ਦਾ ਉਹਨਾਂ ਦਾ ਪਲਾਨ ਹੈ। ਇਹ ਬਾਹਰਲੀਆਂ ਫੋਰਸਿਸ ਦੇ ਪੇਰੋਲ ਤੇ ਕੰਮ ਕਰਦੇ ਆ। ਇੰਡਸਟਰੀ ਨੂੰ ਤੇ ਸਰਕਾਰ ਨੂੰ ਇਸ ਨੂੰ ਬਚਾਉਣ ਵਾਸਤੇ ਇਕੱਠੇ ਹੋਣਾ ਪਏਗਾ, ਸਾਹਮਣੇ ਆਉਣਾ ਪਏਗਾ, ਕਿਉਂਕਿ ਜਿਹੜਾ ਮੁੱਦਾ ਬਣਾ ਰਹੇ ਆ ਵੀ ਪੋਲਿਊਸ਼ਨ ਦਾ ਮੁੱਦਾ, ਟੋਟਲ ਪਾਣੀ ਜਿਹੜਾ ਨਿਕਲਦਾ ਹੈ, ਚਾਹੇ ਉਹ ਡੋਮੈਸਟਿਕ ਹੈ, ਚਾਹੇ ਉਹ ਕਮਰਸ਼ੀਅਲ ਹੈ, ਮੁਸ਼ਕਿਲ ਨਾਲ ਦੋ ਪਰਸੈਂਟ ਇੰਡਸਟਰੀ ਦਾ ਜਿਹੜਾ ਹੈਗਾ ਉਸ 'ਚ ਪਾਣੀ ਜਾਂਦਾ। ਦੋ ਪਰਸੈਂਟ ਤੋਂ ਵੀ ਜਿਹੜੀ ਪੰਜਾਹ ਪਰਸੈਂਟ ਇੰਡਸਟਰੀ ਇੱਦਾਂ ਦੀ ਹੈ, ਜਿਹੜੇ ਜਿਸ ਤਰ੍ਹਾਂ ਦੇ ਕੈਮੀਕਲ ਤੇ ਜਾਂ ਉਹ ਵਰਤਦੇ ਆ, ਡਾਈਜ਼ ਵਰਤਦੇ ਆ, ਉਹ ਨੁਕਸਾਨਦਾਇਕ ਨਹੀਂ ਹੁੰਦੇ, ਜ਼ਿਆਦਾ ਹੁੰਦੇ ਆ ਪਰ ਜ਼ਿਆਦਾ, ਲੇਕਿਨ ਐਵਰੇਜ ਇੱਕ ਪਰਸੈਂਟ ਹੈਗਾ। ਤਾਂ ਇੱਕ ਪਰਸੈਂਟ ਨਾਲ ਜਿਹੜੀ ਉਹ ਗੱਲ ਕਰਦਾ ਵੀ ਰਾਜਸਥਾਨ 'ਚ ਕੈਂਸਰ ਫੈਲ ਗਿਆ, ਇਹ ਫੈਲ ਗਿਆ, ਉਹ ਫੈਲ ਗਿਆ, ਜਿਹੜੇ ਲੱਖਾਂ, ਲੁਧਿਆਣੇ ਦੀ ਆਬਾਦੀ ਕਰੀਬ ਛੱਤੀ ਲੱਖ ਹੈ, ਉਹ ਕਿਸੇ ਨਾ ਕਿਸੇ ਤਰ੍ਹਾਂ ਡਾਇਰੈਕਟਲੀ ਜਾਂ indirectly more than fifty percent dyeing units ਨਾਲ ਜੁੜੇ ਹੁੰਦੇ ਆ ਤੇ ਕਿਸੇ ਨੂੰ ਕਦੇ ਕੈਂਸਰ ਨਹੀਂ ਸੁਣਿਆ। ਉੱਥੇ ਹੀ ਖਾਂਦੇ ਆ, ਉੱਥੇ ਹੀ ਪੀਂਦੇ ਆ, ਉੱਥੇ ਹੀ ਰਹਿੰਦੇ ਆ, ਉੱਥੇ ਹੀ ਕੰਮ ਕਰਦੇ ਆ। ਸੋ ਇਹ ਫੇਕ ਨੈਰੇਟਿਵ ਹੈ। ਨੈਰੇਟਿਵ ਬਣਾ ਕੇ ਜਸਟ ਪੰਜਾਬ ਨੂੰ ਡੀਸਟੇਬਲਾਈਜ਼ ਕਰਨ ਦਾ ਇੱਕ ਪ੍ਰਯਾਸ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੀ ਸਰਕਾਰ ਉਹਨਾਂ ਦੇ ਅੱਗੇ ਝੁਕੂਗੀ ਔਰ ਇੰਡਸਟਰੀ ਦਾ ਉਹ ਸਾਥ ਦੇਊਗੀ। ਅੱਜ ਜਿਹੜੀ ਐਸਟੈਬਲਿਸ਼ ਇੰਡਸਟਰੀ ਹੈ ਪੰਜਾਬ ਦੀ, ਉਹ ਵੀ ਆਪਣੀ ਐਕਸਪੈਂਸ਼ਨ ਬਾਹਰ ਕਰ ਰਹੀ ਹੈ। ਬਾਹਰੋਂ ਤਾਂ ਕੁਛ ਨੇ ਕੀ ਆਉਣਾ, ਲੇਕਿਨ ਜਿਹੜੀ ਐਸਟੈਬਲਿਸ਼ ਹੈ, ਉਹਦੇ ਨੂੰ ਜਿਹੜੀ ਹੈਗਾ ਗਵਰਨਮੈਂਟ ਦੀ ਸਪੋਰਟ ਚਾਹੀਦੀ ਹੈ ਔਰ ਇਹ ਲੱਖਾ ਸਿਧਾਣੇ ਵਰਗੇ ਬੰਦਿਆਂ ਨੂੰ ਭਜਾਉਣ ਦੀ ਲੋੜ ਹੈ।
ਬਾਂਸਲ ਸਾਹਿਬ, ਲੱਗਦਾ ਨਹੀਂ
ਇਹਦੀ ਮਨਸਾ ਦੀ ਗੱਲ ਕਰੀਏ, ਕੀ ਮਨਸਾ ਹੋ ਸਕਦੀ ਹੈ ਇਹਨਾਂ ਦੀ? ਇਸ ਮੁੱਦੇ ਨੂੰ ਲੈ ਕੇ ਜੇ ਗੱਲ ਕਰੀਏ, ਕੀ ਮਨਸਾ ਹੋ ਸਕਦੀ ਹੈ ਇਹਨਾਂ ਦੀ?
ਡੀਸਟੇਬਲਾਈਜ਼ ਕਰਨਾ ਹੈ, ਇਹੀ ਮਨਸ਼ਾ, ਹੋਰ ਕੀ ਹੈ?
ਬਾਂਸਲ ਸਾਹਿਬ, ਲੱਗਦਾ ਨਹੀਂ ਕਿ ਸਰਕਾਰ ਨਾਲ ਜਾਂ ਲੱਖੇ ਸਿਧਾਣੇ ਵਰਗਿਆਂ ਨਾਲ ਜਾਂ ਇੰਡਸਟਰੀਜ਼ ਨਾਲ ਬਹਿ ਕੇ ਟੇਬਲ ਟਾਕ ਹੋਣੀ ਚਾਹੀਦੀ ਸੀ? ਏਦਾਂ ਦਾ ਮਾਹੌਲ ਨਹੀਂ ਕ੍ਰੀਏਟ ਹੋਣਾ ਚਾਹੀਦਾ ਸੀਗਾ ਜੀ।
ਨਹੀਂ, ਲੱਖਾ ਸਿਧਾਣੇ ਨਾਲ ਕਿਉਂ ਬਹਿਣਾ ਚਾਹੀਦਾ? ਕੋਈ ਸੀ ਨਹੀਂ, ਬਿਲਕੁਲ ਨਹੀਂ ਬਹਿਣਾ ਚਾਹੀਦਾ।
ਜੋ ਵੀ ਹੈ, ਜੋ ਵੀ ਜੋ ਵੀ ਕਾਲਾਬਾਰੀ ਮੋਰਚਾ ਉਹਨਾਂ ਨੇ ਇੱਕ ਬਣਾਇਆ, ਜੋ ਵੀ ਹੈ, ਕਿਤੇ ਬਹਿ ਕੇ ਨਹੀਂ, ਸਰਕਾਰ ਨਾਲ, ਇੰਡਸਟਰੀਜ਼ ਨਾਲ, ਕੋਈ ਸਮਾਜ ਸੇਵੀ ਲਾ ਲਓ, ਕੁਝ ਵੀ।
ਨਹੀਂ ਨਹੀਂ, ਐਤਨਾ ਅੱਜ ਲੱਖਾ ਸਿਧਾਣਾ ਹੋ, ਕੱਲ੍ਹ ਨੂੰ ਤੀਸਰਾ ਹੋਰ ਖੜਾ ਹੋ ਜਾਊਗਾ। ਪੰਜਾਬ ਉਦੋਂ ਹੀ ਪੰਜਾਬ ਉਦੋਂ ਹੀ ਡਾਊਨ ਜਾਣਾ ਸ਼ੁਰੂ ਹੋ ਗਿਆ, ਜਿਹੜਾ ਪੰਜਾਬ ਦੁਨੀਆ 'ਚ ਮਸ਼ਹੂਰ ਸੀ, ਇੱਕ ਨੰਬਰ ਤੇ ਸੀ, ਜਦੋਂ ਲੱਖੇ ਸਿਧਾਣੇ ਵਰਗੇ ਐਸੇ ਜੈਚੰਦ ਪੰਜਾਬ ਦੇ ਅੰਦਰ ਜਿਨ੍ਹਾਂ ਨੂੰ ਨਾਮ ਬਣਾਇਆ ਕਿਸੇ ਨਾ ਕਿਸੇ ਰੂਪ 'ਚ, ਉਹ ਪੰਜਾਬ ਨੂੰ ਵੀ ਨੁਕਸਾਨ ਕਰਨ ਤੁਰ ਪਏ।
ਚਲੋ ਲੱਖਾ ਸਿਧਾਣਾ ਨਾ ਹੋਵੇ, ਐਨੀਥਿੰਗ, ਜਿਹੜਾ ਵੀ ਪੰਜਾਬ ਦੇ ਹਿੱਤ ਦੀ ਗੱਲ ਕਰਦਾ, ਇੰਡਸਟਰੀ ਸੀ ਪੰਜਾਬ ਦੇ ਹਿੱਤ ਨਹੀਂ, ਨਹੀਂ, ਜਿਹੜਾ ਵੀ ਕੋਈ ਸਮਾਜ ਸੇਵੀ ਵੀ ਟੇਬਲ।
ਇਹ ਪੰਜਾਬ ਦੇ ਹਿੱਤ ਦੀ ਗੱਲ ਨਹੀਂ ਕਰ ਰਿਹਾ ਉਹ।
ਟਾਕ ਹੋ ਸਕਦੀ ਸੀਗੀ।
ਹਾਂ, ਪੰਜਾਬ ਦੇ ਹਿੱਤ ਦੀ ਕੋਈ ਗੱਲ ਕਰੇ।
ਕੋਈ ਵੀ ਪੰਜਾਬੀ ਲਾ ਲਓ, ਕੋਈ ਪੰਜਾਬ ਦੇ ਹਿੱਤ ਦੀ ਗੱਲ ਕਰਦਾ, ਉਹ ਲੱਗਦਾ ਨਹੀਂ ਕਿ ਇਦਾਂ ਦਾ ਮਾਹੌਲ ਨਹੀਂ ਕ੍ਰੀਏਟ ਹੋਣਾ ਚਾਹੀਦਾ ਸੀਗਾ ਕਿ ਹਾਂ ਹਾਂਜੀ ਹਾਂਜੀ ਹਾਂ ਤੇ
ਹਾਂ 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 ਬਿਲਕੁਲ ਬਿਲਕੁਲ ਨਾ ਬਿਲਕੁਲ। ਫਿਰ ਕੌਣ ਕਿਹਨੇ ਕਰ ਰਿਹਾ? ਉਹੀ ਕਰ ਰਿਹਾ ਨਾ। ਇਹਦਾ ਮਤਲਬ ਡੀਸਟੇਬਲਾਈਜ਼ ਕਰ ਰਿਹਾ। ਗੱਲਬਾਤ ਤਾਂ ਸਰਕਾਰ ਨਾਲ ਕਰੇ, ਮੰਤਰੀ ਨਾਲ ਕਰੇ, ਪੋਲੂਸ਼ਨ ਮਿਨਿਸਟਰ ਨਾਲ ਕਰੇ, ਐਨਵਾਇਰਮੈਂਟ ਮਿਨਿਸਟਰ ਨਾਲ ਕਰੇ।
ਹਾਂ ਤੇ।
ਉਹ ਐਦਾਂ ਸਭ ਸਾਹਮਣੇ ਆ ਗਿਆ।